ਤੇ ਪੰਜਾਬ ਵਿੱਚ ਚੋਣ ਜਾਬਤਾ ਲੱਗਣ ਦੇ ਬਾਵਜੂਦ ਵੀ ਲੁਟੇਰਿਆਂ ਦੇ ਹੌਸਲੇ ਪੂਰੀ ਤਰ੍ਹਾਂ ਬੁਲੰਦ ਨੇ। ਕਦੋਂ ਕਿਸ ਨੂੰ ਲੁੱਟ ਲਿਆ ਜਾਵੇ, ਦਿਨ ਦਿਹਾੜੇ ਲੁੱਟ ਲਿਆ ਜਾਵੇ ਜਾਂ ਫਿਰ ਰਾਤ ਨੂੰ ਲੁੱਟ ਲਿਆ ਜਾਵੇ, ਕੋਈ ਕੁਝ ਨਹੀਂ ਕਹਿ ਸਕਦਾ। ਤੁਸੀਂ ਕਦੇ ਵੀ ਇਹਨਾਂ ਲੁਟੇਰਿਆਂ ਦੇ ਸ਼ਿਕਾਰ ਹੋ ਸਕਦੇ ਹੋ। ਇਹ ਤਸਵੀਰਾਂ ਅੰਮ੍ਰਿਤਸਰ ਦੀਆਂ ਨੇ, ਜਿੱਥੇ ਦਿਨ ਦਿਹਾੜੇ ਇੱਕ ਇਕੱਲੇ ਲੁਟੇਰੇ ਨੇ ਸੁਨਿਆਰੇ ਦੀ ਦੁਕਾਨ ਨੂੰ ਨਿਸ਼ਾਨਾ ਬਣਾਇਆ। ਲੁਟੇਰਾ ਸਕੂਟੀ ਤੇ ਆਇਆ ਅਤੇ ਇਕੱਲਾ ਹੀ ਦੁਕਾਨ ਦੇ ਅੰਦਰ ਦਾਖਲ ਹੁੰਦਾ ਹੈ। ਡੱਬ 'ਚ ਰੱਖੀ ਪਿਸਤੌਲ ਕੱਢਦਾ ਹੈ ਅਤੇ ਸੁਨਿਆਰੇ ਦੇ ਗੱਲੇ ਵਿੱਚ ਰੱਖਿਆ ਸਾਰਾ ਕੈਸ਼ ਲੈ ਕੇ ਫਰਾਰ ਹੋ ਜਾਂਦਾ ਹੈ।
ਅਸੀਂ ਭਾਈ ਸਤਿਅਮ ਜਿਊਲਰ ਕਿੱਥੇ ਗਏ?
ਸਤਿਅਮ ਜੁਐਲਰ।
ਹਾਂਜੀ। ਤੇ ਫਿਰ
ਓਹੋ ਹੋ, ਕੀ ਗੱਲ ਹੋ ਗਈ?
ਬਾਈ ਬਾਈ ਥੱਲੇ ਬੈਠ, ਥੱਲੇ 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 ਥੱਲੇ, ਕੈਸ਼ ਕੱਢ।
ਕੈਸ਼ ਇੱਥੇ ਹੈਗਾ।
ਕੱਢ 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 ਕੱਢ। ਬਾਹਰ ਦਾ, ਬਾਹਰ ਦੀ ਚਾਬੀ ਦੇ।
ਕਿਹੜੀ ਬਾਤ ਦੀ ਚਾਬੀ?
ਬਾਹਰ ਦੀ ਚਾਬੀ ਦੇ।
ਉਹ ਨਹੀਂ ਚੁੱਕਣੀ ਹੈਗੀ ਭਰਾਵਾ।
ਬਸ ਇਹ ਇਹਦੇ ਬਹਿ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਗੋਲੀ ਵੱਜ ਜਾਣੀ।
ਬੈਠਾ ਬੈਠਾ।
ਇਹ ਬਾਹਰ ਬੰਦ ਕਰ ਤੇ ਚੁੱਪ ਕਰਕੇ ਬਹਿ ਜਾ ਇੱਥੇ। ਇਹਨੂੰ ਹੀ ਲਿਆ ਸੋਚ ਨਹੀਂ ਮੈਂ।
ਤੇ ਮਾਮਲਾ ਅੰਮ੍ਰਿਤਸਰ 'ਚ ਪੈਂਦੇ ਗੇਟ ਹਕੀਮਾ ਇਲਾਕੇ ਦਾ ਹੈ, ਜਿੱਥੇ ਦੁਪਹਿਰ ਸਮੇਂ ਇੱਕ ਨੌਜਵਾਨ ਐਕਟਿਵਾ ਤੇ ਸਵਾਰ ਹੋ ਕੇ ਸੁਨਿਆਰੇ ਦੀ ਦੁਕਾਨ 'ਚ ਆਉਂਦਾ ਹੈ। ਸੁਨਿਆਰੇ ਨੂੰ ਹਾਲ ਚਾਲ ਪੁੱਛਦਾ ਹੈ ਅਤੇ ਪਲਕ ਝਪਕਦਿਆਂ ਹੀ ਉਸ ਦਾ ਸਾਰਾ ਕੈਸ਼ ਲੈ ਕੇ ਫਰਾਰ ਹੋ ਜਾਂਦਾ ਹੈ, ਜਦਕਿ ਸੁਨਿਆਰਾ ਇਸ ਮਾਮਲੇ ਵਿੱਚ ਕੁਝ ਵੀ ਨਹੀਂ ਕਰ ਪਾਉਂਦਾ।
ਅਸੀਂ ਭਾਈ ਸਤਿਅਮ ਜਿਊਲਰ ਕਿੱਥੇ ਗਏ?
ਸਤਿਅਮ ਜੁਐਲਰ।
ਹਾਂਜੀ। ਤੇ ਫਿਰ
ਓਹੋ ਹੋ, ਕੀ ਗੱਲ ਹੋ ਗਈ?
ਬਾਈ ਬਾਈ ਥੱਲੇ ਬੈਠ, ਥੱਲੇ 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 ਥੱਲੇ, ਕੈਸ਼ ਕੱਢ।
ਕੈਸ਼ ਇੱਥੇ ਹੈਗਾ।
ਕੱਢ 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 ਕੱਢ। ਬਾਹਰ ਦਾ, ਬਾਹਰ ਦੀ ਚਾਬੀ ਦੇ।
ਕਿਹੜੀ ਬਾਤ ਦੀ ਚਾਬੀ?
ਬਾਹਰ ਦੀ ਚਾਬੀ ਦੇ।
ਉਹ ਨਹੀਂ ਚੁੱਕਣੀ ਹੈਗੀ ਭਰਾਵਾ।
ਬਸ ਇਹ ਇਹਦੇ ਬਹਿ ਬਹਿ ਜਾ, ਬਹਿ ਜਾ, ਬਹਿ ਜਾ, ਬਹਿ ਜਾ, ਗੋਲੀ ਵੱਜ ਜਾਣੀ।
ਬੈਠਾ ਬੈਠਾ।
ਇਹ ਬਾਹਰ ਬੰਦ ਕਰ ਤੇ ਚੁੱਪ ਕਰਕੇ ਬਹਿ ਜਾ ਇੱਥੇ। ਇਹਨੂੰ ਹੀ ਲਿਆ ਸੋਚ ਨਹੀਂ ਮੈਂ।
ਤੇ ਦੇਸ਼ ਭਰ ਦੇ ਨਾਲ ਪੰਜਾਬ ਵਿੱਚ ਚੋਣ ਜਾਬਤਾ ਲੱਗਿਆ ਹੋਇਆ ਹੈ। ਕਿਹਾ ਜਾਂਦਾ ਹੈ ਕਿ ਚੋਣ ਜਾਬਤੇ ਦੌਰਾਨ ਕੋਈ ਚਿੜੀ ਵੀ ਪਰ ਨਹੀਂ ਮਾਰ ਸਕਦੀ, ਪਰ ਅੰਮ੍ਰਿਤਸਰ 'ਚ ਤਸਵੀਰਾਂ ਕੁਝ ਹੋਰ ਹੀ ਨਜ਼ਰ ਆਉਂਦੀਆਂ ਨੇ। ਹਾਲਾਂਕਿ ਅੰਮ੍ਰਿਤਸਰ ਪੁਲਿਸ ਪ੍ਰਸ਼ਾਸਨ ਇਸ ਮਾਮਲੇ 'ਚ ਕਿਹੋ ਜਿਹੀ ਕਾਰਵਾਈ ਕਰਦਾ ਹੈ, ਇਸ ਤੇ ਵੀ ਨਜ਼ਰ ਬਣੀ ਰਹੇਗੀ, ਪਰ ਫਿਲਹਾਲ ਲਈ ਤਾਂ ਅੰਮ੍ਰਿਤਸਰ ਵਪਾਰੀਆਂ ਲਈ ਬਿਲਕੁਲ ਵੀ ਸੇਫ ਨਜ਼ਰ ਨਹੀਂ ਆ ਰਿਹਾ। ਅੰਮ੍ਰਿਤਸਰ ਤੋਂ ਹਰਜੀਤ ਗਰੇਵਾਲ, Central Punjab TV.